ਨਸ਼ਾ ਵਿਰੋਧੀ ਮੁਹਿੰਮ ਤਹਿਤ ਲੁਧਿਆਣਾ ਪੁਲਿਸ ਨੇ ਤਿੰਨ ਵੱਖ-ਵੱਖ ਮਾਮਲਿਆਂ ਦੇ ਵਿੱਚ 535 ਗ੍ਰਾਮ ਹੈਰੋਇਨ ਸਮੇਤ 55,000 ਰੁਪਏ ਦੀ ਡਰੱਗ ਮਨੀ ਅਤੇ 5 ਕਿਲੋ ਅਫੀਮ ਬਰਾਮਦ ਕੀਤੀ ਹੈ, ਜਿਸ ਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦਾ ਸਬੰਧ ਥਾਣਾ ਸ਼ਿਮਲਾਪੁਰੀ, ਡਾਬਾ ਅਤੇ ਥਾਣਾ ਸਦਰ ਦੀ ਪੁਲਿਸ ਨਾਲ ਸੰਬੰਧਿਤ ਹੈ। ਕਿਹਾ ਜਾਂਚ ਚੱਲਦੀ ਪਈ ਹੈ। ਇਸ ਸਬੰਧ ਦੇ ਵਿੱਚ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਹੈ ਕਿ ਲੁਧਿਆਣਾ ਪੁਲਿਸ ਨਸ਼ਾ ਵਿਰੋਧੀ ਮੁਹਿੰਮ ਤਹਿਤ ਤਿੰਨ ਵੱਖ-ਵੱਖ ਮਾਮਲਿਆਂ 'ਚ ਵੱਡੀ ਸਫਲਤਾ ਹਾਸਲ ਕਰ ਚੁੱਕੀ ਹੈ।
ਜਿਹੜੀ ਐਂਟੀ ਡਰੱਗ ਕੰਪੇਨ ਹੈ ਜਿਹੜੀ, ਉਹ ਡਿਸਟ੍ਰਿਕਟ ਕਮਿਸ਼ਨਰ ਪੁਲਿਸ ਲੁਧਿਆਣਾ ਵੱਲੋਂ ਬਹੁਤ ਉਹਨੂੰ ਜ਼ੋਰ ਸ਼ੋਰ ਨਾਲ ਉਹਨੂੰ ਚਲਾਇਆ ਜਾ ਰਿਹਾ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਉਹਦੇ 'ਚ ਉਹਨੂੰ ਜਿਹੜੀ ਇੱਕ ਕੇਸ ਦੇ ਵਿੱਚ ਕੱਲ੍ਹ ਰਾਤ 5 kg ਜਿਹੜੀ ਓਪੀਐਮ ਉਹਦੇ 'ਚ ਉਹਨੂੰ ਰਿਕਵਰ ਕੀਤੀ ਹੈ। ਇਸੇ ਤਰ੍ਹਾਂ ਹੀ ਦੋ ਹੋਰ ਕੇਸਿਸ ਦੇ ਵਿੱਚ ਵੱਖ-ਵੱਖ ਤਿੰਨ ਆਦਮੀਆਂ ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਤੋਂ ਇੱਕ ਕੇਸ ਦੇ ਵਿੱਚ 265 ਗ੍ਰਾਮ ਹੀਰੋਇਨ ਤੇ 25,000 ਰੁਪਏ ਡਰੱਗ ਮਨੀ, ਉਹਦੇ ਵਿੱਚ PS ਡਾਬਾ ਦੇ ਵਿੱਚ ਪਰਚਾ ਦਰਜ ਕਰਾਇਆ। ਇਸ ਤੋਂ ਇਲਾਵਾ ਦੂਸਰੇ ਕੇਸ ਦੇ ਵਿੱਚ ਜਿਹੜਾ PS Shimlapuri ਦੇ ਵਿੱਚ, ਉਹਦੇ 'ਚ ਉਹਨੂੰ ਰਿਕਵਰੀ ਹੋਈ ਹੈ 270 ਗ੍ਰਾਮ ਹੀਰੋਇਨ ਤੇ 30,000 ਰੁਪਇਆ ਡਰੱਗ ਮਨੀ, ਖਾਲੀ ਲਿਫਾਫੇ, ਇਲੈਕਟ੍ਰੋਨਿਕ ਜਿਹੜਾ ਤੋਲਣ ਵਾਲਾ ਕੰਡਾ, ਤੇ ਇਹਦੇ 'ਚ ਟੋਟਲ ਦੋ ਕੇਸਿਸ ਦੇ ਵਿੱਚ 535 ਗ੍ਰਾਮ ਹੀਰੋਇਨ ਤੇ 55,000 ਰੁਪਇਆ ਡਰੱਗ ਮਨੀ ਅਸੀਂ ਰਿਕਵਰ ਕੀਤੀ ਹੈ। ਇਹ ਵੀ ਇਹਨਾਂ ਦੀ ਡਿਟੇਲ, ਇਹਨਾਂ ਦੇ ਜਿਹੜੇ ਮੋਬਾਈਲ ਐਨਾਲਿਸਿਸ ਕਰਾਂਗੇ, ਕਿਹੜੇ ਬੰਦਿਆਂ ਨਾਲ ਇਨ ਟੱਚ ਸੀ, ਕਿਹੜੇ ਬੰਦੇ ਐਂਡ ਯੂਜ਼ਰ ਸੀ, ਜਿਹੜੇ ਪਤਾ ਲੱਗ ਸਕੇ, ਸੋ that ਕਿ ਨੈਕਸਸ ਪਤਾ ਲੱਗ ਜੇ, ਜਿੱਥੇ ਡਿਮਾਂਡ ਹੈ ਉੱਥੇ ਸਪਲਾਈ ਹੁੰਦੀ ਰਹੂਗੀ। ਇਹ ਅਸੀਂ ਇਹਨੂੰ ਫੜ ਲਿਆ, ਪਰ ਡਿਮਾਂਡ ਜਿਨ੍ਹਾਂ ਦੇ ਵਿੱਚ ਹੈਗੀ ਹੈ ਉਹ ਬੰਦਿਆਂ ਨੂੰ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਸੋ that ਕਿ ਕਿਸੇ ਦਾ ਰੀਹੈਬਿਲਿਟੇਟ ਕਰਨਾ ਹੈ ਜਾਂ ਉਹਨੂੰ ਡਰੱਗ ਡੀ ਐਡਿਕਸ਼ਨ ਸੈਂਟਰ 'ਚ ਲਾਉਣਾ ਹੈ ਜਾਂ ਉਹ ਵਿਕਟਮ ਹੈ, ਉਹਨੂੰ ਆਦਤ ਪੈ ਗਈ ਹੈ, ਉਸ ਕਰਕੇ ਜਿਹੜਾ ਐਂਡ ਯੂਜ਼ਰ ਹੈ ਉਹਨੂੰ ਤੇ ਇੱਕ ਲੈ ਕੇ ਕਿੱਥੋਂ ਆਏ, ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਅਸੀਂ ਇਨਵੈਸਟੀਗੇਟ
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।